ਆਇਆ, ਆਇਆ, ਬਾਹਰ ਆਇਆ, ਆਇਆ ਬਾਹਰ।
ਬਾਹਰ ਆ ਬਾਬਾ, ਬਾਹਰ ਆ।
ਮੈਂ ਗਲਤੀ ਕੀਤੀ ਆ, ਮੈਂ ਮੁੜ ਕੇ ਗਲਤੀ ਨਹੀਂ ਕਰਦਾ।
ਕੀ ਗਲਤੀ ਕੀਤੀ ਤੁਸੀਂ?
ਮੈਂ ਬੀਰ ਪੀਤੀ ਆ, ਮੈਂ ਕੋਈ ਮੁੜ ਕੇ ਗਲਤੀ ਨਹੀਂ ਕਰਦਾ, ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਮੱਗੋ ਪੱਟੀ ਤੋਂ।
ਇੱਕ ਵੱਡੀ ਖਬਰ ਸਾਹਮਣੇ ਆਈ ਹੈ ਫਗਵਾੜਾ ਤੋਂ, ਜਿੱਥੇ ਕਿ ਇੱਕ ਨਿਹੰਗ ਸਿੰਘ ਨੂੰ ਇੱਕ ਮਹਿਲਾ ਨਾਲ ਮੀਟ ਅਤੇ ਬੀਅਰ ਦਾ ਸੇਵਨ ਕਰਦੇ ਸਮੇਂ ਕੁਝ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਰੰਗੇ ਹੱਥੀਂ ਕਾਬੂ ਕਰ ਲਿਆ। ਜ਼ਿਕਰਯੋਗ ਹੈ ਕਿ ਕਾਬੂ ਕੀਤੇ ਨਿਹੰਗ ਸਿੰਘ ਦੀ ਗੱਡੀ ਵਿੱਚੋਂ ਇੱਕ ਮਹਿਲਾ ਨੂੰ ਵੀ ਕਾਬੂ ਕੀਤਾ ਹੈ ਤੇ ਕਾਬੂ ਕੀਤੇ ਵਿਅਕਤੀ ਕੋਲੋਂ ਤਰਨਾ ਦਲ ਦੇ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਜਾਰੀ ਕੀਤਾ ਇੱਕ ਲਾਇਸੈਂਸ ਤੇ ਇੱਕ ਹਥਿਆਰਨੁਮਾ ਚੀਜ਼ ਵੀ ਬਰਾਮਦ ਹੋਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਸਿੱਖੀ ਬਾਣੇ ਵਿੱਚ ਨੀਟਾ ਚਿਕਨ ਕਾਰਨਰ ਤੇ ਗੱਡੀ ਵਿੱਚ ਹੀ ਬੈਠ ਕੇ ਸ਼ਰਾਬ ਅਤੇ ਬੀਅਰ ਦੇ ਨਾਲ-ਨਾਲ ਚਿਕਨ ਦਾ ਸੇਵਨ ਕਰ ਰਿਹਾ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਉਕਤ ਵਿਅਕਤੀ ਨਾਲ ਇੱਕ ਮਹਿਲਾ ਵੀ ਸੀ। ਉਹਨਾਂ ਕਿਹਾ ਕਿ ਜਦੋਂ ਉਹਨਾਂ ਇਸ ਬਾਰੇ ਪੁੱਛਿਆ ਤਾਂ ਉਕਤ ਵਿਅਕਤੀ ਨੇ ਉਹਨਾਂ ਤੇ ਹਮਲਾ ਵੀ ਕੀਤਾ।
ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ, ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜਦੋਂ ਅਸੀਂ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ, ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਨੂੰ ਪਏ।
ਜਦੋਂ ਮੈਂ ਪੁੱਛਿਆ ਬਾਅਦ ਚੋਂ, ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ।
ਬਾਈ ਜੀ, ਇਹ ਤੇ ਆਪ ਹੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਹੀ ਮੰਨ ਗਏ ਆ।
ਮੰਨ ਗਿਆ ਜੀ, ਮੰਨ।
ਹਾਂ, ਇਹ ਗਲਤੀ ਮੰਨਦੇ ਪਏ ਆ।
ਪੁੱਛੋ, ਇਹ ਇੱਥੋਂ ਦੀ ਹੈ ਫਗਵਾੜੇ ਦੀ, ਹੋਥਣਾ ਰੋਡ ਤੋਂ, ਹੋਥਣਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ।
ਇਸ ਦੌਰਾਨ ਕਾਬੂ ਕੀਤੇ ਵਿਅਕਤੀ, ਜਿਸ ਨੇ ਆਪਣਾ ਨਾਮ ਸੁਰਿੰਦਰ ਸਿੰਘ ਵਾਸੀ ਇੰਗਲੈਂਡ ਹਾਲ ਵਾਸੀ ਮੱਗੋਪੱਟੀ ਮਾਲਪੁਰ ਦੱਸਿਆ, ਉਸ ਨੇ ਕਿਹਾ ਕਿ ਉਹ ਗਲਤੀ ਮੰਨਦੇ ਹਨ ਕਿ ਉਸ ਨੇ ਬੀਅਰ ਪੀਤੀ ਹੈ।
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ, ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਆਪਣੇ ਮਾਲਪੁਰ ਤੋਂ।
ਮਾਲਪੁਰ ਤੋਂ, ਤੇ ਫਗਵਾੜੇ ਕੀ ਕਰਨ ਆਏ ਸੀ?
ਮੈਂ ਇੱਥੇ ਹੋਟਲ 'ਚ ਰਹਿਣਾ, ਮੇਰੇ ਘਰ ਵਿੱਚ ਜਗ੍ਹਾ ਹੈ ਨਹੀਂ।
ਜਾਣ ਦੀ ਜ਼ਿਆਦਾ।
ਅੱਛਾ।
ਹਾਂਜੀ।
ਤੇ ਤੁਹਾਡੇ ਨਾਲ ਕੋਈ ਲੇਡੀਜ਼ ਵੀ ਦੱਸਦੇ ਪਏ ਆ?
ਹਾਂਜੀ, ਮੇਰੇ ਕੋਲ ਲੇਡੀ ਸੀਗੀ ਮੇਰੇ ਨਾਲ।
ਅੱਛਾ, ਉਹ ਕੌਣ ਆ?
ਉਹ ਸਾਡੇ ਜਾਣ ਪਛਾਣ ਵਾਲਿਆਂ ਦੀ ਲੇਡੀ ਹੈ ਜੀ।
ਅੱਛਾ ਜੀ।
ਹਾਂਜੀ।
ਬਾਬੇ, ਇੱਕ ਪਿਸਟਲ ਵੀ ਆ ਤੁਹਾਡੇ ਕੋਲ ਕੋਈ ਨਿਕਲਿਆ?
ਨਹੀਂ ਜੀ, ਮੇਰਾ ਉਹ ਪੇਚ ਕਬਜ਼ ਹੈ ਜੀ।
ਨਹੀਂ, ਪਿਸਟਲ ਦੇ ਕਵਰ ਨਾਲ ਗੋਲੀਆਂ ਪਾਈਆਂ, ਕਾਹਦੇ ਪਾਈਆਂ ਆ?
ਇਹ ਐਦਾਂ ਹੀ ਮਿਲਿਆ ਮੈਨੂੰ ਇਹ ਜੀ।
ਇਹਦਾ ਕੋਲ ਲਾਇਸੈਂਸ ਹੈਗਾ ਤੁਹਾਡੇ ਕੋਲ?
ਮੇਰੇ ਕੋਲ ਲਾਇਸੈਂਸ ਨਹੀਂ ਹੈ, ਨਾ ਇਹ ਪਿਸਤੌਲ ਹੈ।
ਇੱਕ ਤੁਸੀਂ ਆਹ ਉੱਪਰ ਲਿਖਿਆ ਗੱਡੀ ਦੇ, ਕਿਹਦੇ ਵੱਲੋਂ ਲਿਖਾਇਆ ਗਿਆ ਆ?
ਤਰਨਾ ਦਲ ਦਾ।
ਤਰਨਾ ਦਲ ਦਾ ਕੌਣ ਆ?
ਬਾਬਿਆਂ ਨਾਲ ਗੱਲ ਕਰਾਓ।
ਉਹ ਕੌਣ ਆ? ਉਹਨਾਂ ਨਾਲ ਤੁਹਾਡਾ ਹੈਗਾ ਬਾਬਿਆਂ ਨਾਲ?
ਮੇਰੇ ਕੋਲ ਲਾਇਸੈਂਸ ਹੈਗਾ, ਮੇਰਾ ਬਟੂਆ ਚੱਕ ਕੇ ਲੈ ਗਿਆ ਇੱਥੋਂ।
ਨਹੀਂ ਨਹੀਂ, ਜਿਹੜਾ ਤੁਸੀਂ ਉੱਪਰ ਲਿਖਾਇਆ ਬਾਬਾ ਜੀ ਤਰਨਾ ਦਲ ਦਾ।
ਮੇਰਾ ਇੱਥੋਂ ਬਟੂਆ ਚੱਕ ਕੇ ਲੈ ਗਿਆ ਸਾਰਾ ਪਰਸ, ਉਹਦੇ ਵਿੱਚ ਮੇਰਾ ਬਟੂਆ, ਉਹਦੇ ਵਿੱਚ ਮੇਰੇ ਕਾਰਡ, ਉਹਦੇ ਵਿੱਚ ਮੇਰੇ ਪੈਸੇ।
ਜਿਹੜਾ ਤੁਸੀਂ ਉੱਪਰ ਲਿਖਾਇਆ ਜਿਹੜਾ ਤੁਸੀਂ ਲਿਖਾਇਆ ਉਹਦੇ ਬਾਰੇ ਜਾਣਕਾਰੀ ਦਿਓ।
ਇੱਕ ਮਿੰਟ, ਇੱਕ ਮਿੰਟ, ਉਹਦੇ ਵਿੱਚ ਮੇਰਾ ਲਾਇਸੈਂਸ ਉਹਦੇ ਵਿੱਚ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਸ਼ਰਾਬ ਵੀ ਕੋਈ ਪੀਤੀ? ਕਹਿੰਦੇ ਸ਼ਰਾਬ ਦਾ ਸੇਵਨ ਵੀ ਬੀਅਰ ਪੀਤੀ ਆ?
ਮੈਂ ਬੀਰ ਇੱਕ ਪੀਤੀ ਹੈ, ਮੈਂ ਮੰਨਦਾ। ਮੈਂ ਗਲਤੀ ਮੰਨਦਾ,
ਬਾਬਾ ਜੀ, ਤੁਸੀਂ ਐਡਾ ਵੱਡਾ ਨਾਂ ਲਿਖਾ ਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਆ, ਕਿੰਨੀ ਕੁ ਸੋਹਣੀ ਗੱਲ ਆ।
ਮੈਂ ਗਲਤੀ ਮੰਨਦਾ, ਮੇਰੀ ਗਲਤੀ ਹੈ।
ਫਿਰ ਗਲਤੀ ਤੁਸੀਂ ਸੂਝਵਾਨ ਬੰਦੇ ਹੋ, ਪੜ੍ਹੇ ਲਿਖੇ ਲੱਗਦੇ ਆ।
ਮੈਂ ਗਲਤੀ ਮੰਨਦਾ ਇਸ ਚੀਜ਼ ਦੀ।
ਇੱਕ ਤੁਸੀਂ ਬਾਣਾ ਪਾਇਆ ਤੇ ਬਾਣਾ ਪਾ ਕੇ ਤੁਸੀਂ ਇਹ ਗਲਤੀਆਂ ਕਰਦੇ ਆ।
ਮੈਂ ਇਸ ਗਲਤੀ ਮੰਨ, ਇਸ ਗਲਤੀ ਮੰਨਦਾ ਮੈਂ। ਮੇਰਾ ਬਟੂਆ ਚੱਕ ਕੇ ਲਗਾਇਆ, ਉਹਦੇ ਵਿੱਚ ਸਭ ਕੁਝ ਆ, ਮੇਰਾ ਲਾਇਸੈਂਸ ਵੀ ਉਹਦੇ ਵਿੱਚ ਆ। ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ, ਜੋ ਮੈਂ ਕੀਤਾ, ਮੈਂ ਗਲਤ ਕੀਤਾ।
ਤੁਹਾਡੇ ਨਾਲ ਬੈਠੀ ਆ ਉਹ। ਇਹਨੂੰ ਪੁੱਛੋ ਜੀ, ਇਹਨੂੰ ਕਿਹਨੇ ਭੇਜਿਆ?
ਉਧਰ ਇਸ ਸਾਰੇ ਮਾਮਲੇ ਤੋਂ ਬਾਅਦ ਮੌਕੇ ਤੇ ਥਾਣਾ ਸਿਟੀ ਦੀ ਪੁਲਿਸ ਵੀ ਪਹੁੰਚ ਗਈ ਤੇ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਰਾਤ ਸਾਨੂੰ 9, 9:30 ਵਜੇ ਇੱਕ ਕਾਲ ਆਈ ਸੀ ਕੰਟਰੋਲ ਰੂਮ ਤੋਂ ਕਿ ਉੱਥੇ ਲੜਾਈ ਝਗੜਾ ਹੋ ਰਿਹਾ ਆਪਣੇ ਨੀਟੇ ਦੇ ਲਾਗੇ। ਤਾਂ ਅਸੀਂ ਗਏ ਤਾਂ ਦੇਖਿਆ ਕਿ ਇੱਕ ਨਿਹੰਗ ਸਿੰਘ ਜਿਹੜਾ ਸਕਾਰਪੀਓ ਗੱਡੀ 'ਚ ਬੈਠਾ ਸੀ, ਤਾਂ ਉਹ ਜਿਹੜਾ ਕਿ ਬੀਅਰ ਪੀ ਰਿਹਾ ਸੀ। ਜਦੋਂ ਅਸੀਂ ਗਏ, ਬੀਅਰ ਦੀ ਬੋਤਲ ਸੀ ਉਹਦੀ ਗੱਡੀ ਵਿੱਚ। ਤਾਂ ਅਸੀਂ ਉਸ ਨੂੰ ਫਿਰ ਲਿਆ ਕੇ ਥਾਣੇ, ਤਾਂ ਅਸੀਂ ਉਸ ਦਾ ਮੈਡੀਕਲ ਕਰਵਾਇਆ।
ਕੀ ਨਾਮ ਹੈ ਜੀ ਨਿਹੰਗ ਸਿੰਘ?
ਇਹਦਾ ਨਾਂ ਹੈਗਾ ਸੁਰਿੰਦਰ ਸਿੰਘ ਸਨ of Dilbag Singh ਆ, ਮੱਗੋ ਪੱਟੀ ਦੱਸਦਾ ਆਪਣਾ ਪਿੰਡ ਉੱਧਰ ਥਾਣਾ ਚੱਬੇਵਾਲ 'ਚ। ਤੇ ਅਸੀਂ ਜੋ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਆ, ਰੋਕੂ ਕਾਰਵਾਈ ਇਹਦੇ ਖਿਲਾਫ ਅਸੀਂ ਕਰਤੀ ਆ।
ਤੇ ਮੌਕੇ ਤੇ ਹੋਰ ਜਥੇਬੰਦੀਆਂ ਕੌਣ ਸੀ ਜਿਨ੍ਹਾਂ ਨੇ ਤੁਹਾਨੂੰ ਕਾਲ ਵਗੈਰਾ ਕੀਤੀ ਹੈ?
ਉਹਨਾਂ ਕੋਲ ਨਿਹੰਗ ਸਿੰਘ ਹੈਗੇ ਸੀ ਕੋਈ, ਮੇਰਾ ਮਨਜੀਤ ਸਿੰਘ ਸੀ, ਹੋਰ ਤਾਂ ਅਸੀਂ ਕਿਸੇ ਨੂੰ ਜਾਣਦੇ ਨਹੀਂ ਹੈਗੇ। ਤਾਂ ਉਹਨਾਂ ਨੇ ਕੋਈ ਉਹਨਾਂ ਦੇ ਵਿੱਚੋਂ ਤੇਜਿੰਦਰ ਸਿੰਘ ਨੇ ਇੱਕ ਨਾਮ ਦੇ ਵਿਅਕਤੀ ਨੇ ਕੰਪਲੇਂਟ ਦਿੱਤੀ ਹੈ, ਉਹਦੇ ਆਧਾਰ 'ਤੇ ਅਸੀਂ ਇਹਦੇ ਖਿਲਾਫ ਕਾਰਵਾਈ ਕਰਦੇ।